ਨੌਜਵਾਨ ਕਿਸਾਨ ਆਗੂ ਕਿਵੇਂ ਅੱਗੇ ਵਧ ਰਹੇ ਨੇ ਕਿ ਸੰਗਰੂਰ 'ਚ ਐਂਟਰੀ ਮਾਰਾਂਗੇ। ਬੈਰੀਗੇਡ ਤੋੜ ਦਿੱਤੇ ਹਨ ਕਿਸਾਨਾਂ ਨੇ, ਨੌਜਵਾਨ ਨੇ ਵੱਡੀ ਗਿਣਤੀ 'ਚ। ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਨੌਜਵਾਨ ਸੰਗਰੂਰ ਦੇ ਵਿੱਚ ਐਂਟਰ ਹੋ ਚੁੱਕੇ ਹਨ। ਤਸਵੀਰਾਂ ਸੰਗਰੂਰ ਦੀਆਂ। ਹਾਲਾਤ ਬਣੇ ਨੇ ਦਿੱਲੀ ਦਿੱਲੀ ਜਿਸ ਤਰ੍ਹਾਂ ਐਂਟਰ ਹੋਏ ਕਿਸਾਨ ਜਦੋਂ ਖੇਤੀ ਕਾਨੂੰਨ ਰੱਦ ਕਰਵਾਉਣੇ ਸਨ, ਉਸੇ ਤਰ੍ਹਾਂ ਦਾ ਮਾਹੌਲ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕਰਦੇ ਨੇ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਤਸਵੀਰਾਂ ਸੰਗਰੂਰ ਦੀਆਂ। ਸੰਗਰੂਰ ਸਿੰਘੂ ਬਾਰਡਰ, ਟਿਕਰੀ ਬਾਰਡਰ ਵਰਗਾ ਮਾਹੌਲ ਬਣ ਚੁੱਕਿਆ, ਯਾਨੀ ਕਿ ਦਿੱਲੀ ਵਰਗਾ ਮਾਹੌਲ ਬਣਿਆ। ਜਿਸ ਤਰ੍ਹਾਂ ਪੰਜਾਬ ਹਰਿਆਣੇ ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ ਦਿੱਲੀ ਗਏ ਸਨ, ਉਸੇ ਤਰ੍ਹਾਂ ਸੰਗਰੂਰ ਦੇ ਹਾਲਾਤ ਬਣ ਚੁੱਕੇ ਹਨ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਬਰਨਾਲਾ ਤੋਂ ਬਾਟਬਰ ਟੋਲ ਪਲਾਜ਼ੇ ਤੋਂ ਬਾਅਦ ਸੰਗਰੂਰ 'ਚ ਐਂਟਰੀ ਹੋ ਚੁੱਕੀ ਆ ਨੌਜਵਾਨਾਂ ਦੀ, ਕਿਸਾਨਾਂ ਦੀ, ਲੱਖੇ ਸਿਧਾਣੇ ਦੇ ਹੱਕ 'ਚ, ਭਾਨੇ ਸਿੱਧੂ ਦੇ ਹੱਕ 'ਚ। ਕਿਤੇ ਨਾ ਕਿਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਬੈਰੀਗੇਟਿੰਗ ਤੋੜ ਦਿੱਤੀ ਹੈ ਨੌਜਵਾਨਾਂ ਨੇ। ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਟਿੱਪਰ ਵੀ ਲਾਏ ਗਏ। ਦੇਖੋ ਦੇਖੋ ਕਿਸ ਤਰ੍ਹਾਂ ਨੌਜਵਾਨ ਕਿਸਾਨ ਆਗੂ ਕਿਵੇਂ ਅੱਗੇ ਵਧ ਰਹੇ ਨੇ ਕਿ ਸੰਗਰੂਰ 'ਚ ਐਂਟਰੀ ਮਾਰਾਂਗੇ। ਬੈਰੀਗੇਡ ਤੋੜ ਦਿੱਤੇ ਹਨ ਕਿਸਾਨਾਂ ਨੇ, ਨੌਜਵਾਨ ਨੇ ਵੱਡੀ ਗਿਣਤੀ 'ਚ। ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਨੌਜਵਾਨ ਸੰਗਰੂਰ ਦੇ ਵਿੱਚ ਐਂਟਰ ਹੋ ਚੁੱਕੇ ਹਨ। ਤਸਵੀਰਾਂ ਸੰਗਰੂਰ ਦੀਆਂ। ਸੰਗਰੂਰ ਸਿੰਘੂ ਬਾਰਡਰ, ਟਿੱਕਰੀ ਬਾਰਡਰ, ਦਿੱਲੀ ਵਰਗਾ ਮਾਹੌਲ ਬਣ ਚੁੱਕਿਆ। ਸੋ ਤਸਵੀਰਾਂ ਦੇਖੋ ਕਿ ਸ੍ਰੀ ਮਸਤੂਆਣਾ ਸਾਹਿਬ ਦੇ ਨਜ਼ਦੀਕ ਪੁਲਿਸ ਪ੍ਰਸ਼ਾਸਨ ਨੇ ਵੱਡੀ ਬੈਰੀਕੇਡ, ਟਿੱਪਰ ਲਾਏ, ਟਰਾਲੀ ਕਿਸ ਤਰੀਕੇ ਨਾਲ ਅੱਗੇ ਆ ਰਹੀ ਆ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਕਰੀਬ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਨੇ ਕਹਿ ਰਹੇ ਨੇ ਕਿ ਸੰਗਰੂਰ ਐਂਟਰ ਹੋਵਾਂਗੇ ਅਤੇ ਪੁਲਿਸ ਪ੍ਰਸ਼ਾਸਨ ਬੈਰੀਗੇਟਿੰਗ ਲਾ ਰਹੀ ਆ ਤੇ ਬੈਰੀਗੇਟਿੰਗ ਤੋੜੇ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਨਜ਼ਦੀਕ। ਹਾਲਾਤ ਬਣੇ ਨੇ ਦਿੱਲੀ ਦਿੱਲੀ ਜਿਸ ਤਰ੍ਹਾਂ ਐਂਟਰ ਹੋਏ ਕਿਸਾਨ ਜਦੋਂ ਖੇਤੀ ਕਾਨੂੰਨ ਰੱਦ ਕਰਵਾਉਣੇ ਸਨ, ਉਸੇ ਤਰ੍ਹਾਂ ਦਾ ਮਾਹੌਲ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕਰਦੇ ਨੇ। ਐਲਾਨ ਕੀਤਾ ਸੀ। ਕਿਸ ਤਰ੍ਹਾਂ ਦੇਖੋ ਤਸਵੀਰਾਂ ਕਿ ਬੈਰੀਗੇਡ ਪੁਲਿਸ ਅੱਗੇ ਕਰ ਰਹੀ ਆ, ਪਰ ਬੈਰੀਗੇਡ ਤੋੜ ਕੇ ਅੱਗੇ ਵਧ ਰਹੇ ਨੇ, ਸਾਈਡ ਤੇ ਕਰਕੇ ਅੱਗੇ ਵਧ ਰਹੇ ਨੇ। ਸੋ ਜਿਹੜੇ ਡਿਵਾਈਡਰ ਨੇ, ਡਿਵਾਈਡਰਾਂ ਤੇ ਟਰੈਕਟਰ ਚਾੜ ਦਿੱਤੇ ਨੇ ਨੌਜਵਾਨਾਂ ਨੇ, ਕਿਸਾਨਾਂ ਨੇ। ਦੇਖੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ।
ਸੰਗਰੂਰ ਦੀਆਂ ਸੰਗਰੂਰ ਦੀਆਂ ਬਰਨਾਲਾ ਤੋਂ ਸੰਗਰੂਰ ਹਾਈਵੇ ਵੱਲ ਆ ਰਹੇ ਨੇ ਨੌਜਵਾਨ, ਆ ਰਹੇ ਨੇ ਕਿਸਾਨ। ਸੋ ਪੁਲਿਸ ਨਾਲ ਧੱਕਾ ਮੁੱਕੀ ਵੀ ਹੋ ਰਹੀ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਜਿਹੜੇ ਨੌਜਵਾਨ ਨੇ ਉਹ ਅੱਗੇ ਵਧ ਰਹੇ ਨੇ। ਤਸਵੀਰਾਂ ਦੇਖੋ ਕਿ ਲਾਠੀ ਚਾਰਜ ਵੀ ਹੋ ਰਿਹਾ ਸਾਹਮਣੇ ਸਾਹਮਣੇ। ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰ ਰਿਹਾ ਕਿ ਸੰਗਰੂਰ ਚ ਐਂਟਰ ਨਹੀਂ ਹੋਣਾ। ਨੌਜਵਾਨਾਂ ਨਾਲ ਤਲਖੀ ਹੋਈ ਆ, ਤਲਖੀ ਹੋਈ ਆ। ਤਸਵੀਰਾਂ ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਨਜ਼ਦੀਕ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਨੌਜਵਾਨ ਕਹਿ ਰਹੇ ਨੇ ਕਿ ਐਂਟਰੀ ਕਰਨੀ ਆ, ਅਸੀਂ ਸੰਗਰੂਰ ਚ ਜਾਵਾਂਗੇ, ਪ੍ਰਦਰਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ। ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਅੱਗੇ ਵਧ ਰਹੇ ਨੇ। ਬੈਰੀਗੇਟ ਸਾਈਡ ਤੇ ਕਰਕੇ ਟਰੈਕਟਰ ਟਰਾਲੀਆਂ ਆਪਣੀਆਂ ਸੰਗਰੂਰ 'ਚ ਐਂਟਰੀ ਕਰ ਕਰ ਰਹੇ ਨੇ ਨੌਜਵਾਨ। ਨੌਜਵਾਨ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਬੜਬਰ ਟੋਲ ਪਲਾਜ਼ਾ ਨੂੰ ਪਹਿਲਾਂ ਕ੍ਰਾਸ ਕੀਤਾ, ਉਸ ਤੋਂ ਬਾਅਦ ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਕਰੀਬ ਪੁਲਿਸ ਪ੍ਰਸ਼ਾਸਨ ਨੇ ਬੈਰੀਗੇਡਿੰਗ ਕੀਤੀ ਹੋਈ ਸੀ ਅਤੇ ਉਹ ਬੈਰੀਗੇਟਿੰਗ ਨੂੰ ਸਾਈਡ ਤੇ ਕਰਕੇ ਅੱਗੇ ਸੰਗਰੂਰ 'ਚ ਐਂਟਰੀ ਦੀ ਕੋਸ਼ਿਸ਼ ਕਰ ਰਹੇ ਨੇ, ਐਂਟਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਅੱਜ ਕਾਲ ਦਿੱਤੀ ਸੀ ਕਿ ਤਿੰਨ ਫਰਵਰੀ ਨੂੰ ਸੀਐਮ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਵੱਡਾ ਪ੍ਰੋਟੈਸਟ ਹੋਵੇਗਾ, ਪ੍ਰਦਰਸ਼ਨ ਹੋਵੇਗਾ। ਉਸ ਤੋਂ ਬਾਅਦ ਪੁਲਿਸ ਨੇ ਬੈਰੀਗੇਟਿੰਗ ਕੀਤੀ ਸੰਗਰੂਰ ਦੇ ਚਾਰੇ ਪਾਸੇ, ਬੈਰੀਗੇਟਿੰਗ ਕਰਕੇ ਕਿ ਐਂਟਰੀ ਨਹੀਂ ਹੋਣ ਦਿੱਤੀ ਜਾਵੇਗੀ। ਪਰ ਉਸ ਤੋਂ ਬਾਅਦ ਬਡਬਰ ਟੋਲ ਪਲਾਜ਼ਾ ਤੇ ਬਡਬਰ ਟੋਲ ਪਲਾਜ਼ਾ ਤੋਂ ਐਂਟਰ ਹੋਏ ਨੌਜਵਾਨ ਕਿਸਾਨ ਐਂਟਰ ਹੋਏ। ਸੋ ਲਗਾਤਾਰ ਤਸਵੀਰਾਂ ਸ੍ਰੀ ਮਸਤੂਆਣਾ ਸਾਹਿਬ ਦੇ ਕਰੀਬ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਟਿੱਪਰ ਲਾਏ ਇੱਥੇ, ਵੱਡੇ ਵੱਡੇ ਬੈਰੀਗੇਟਿੰਗ ਕੀਤੀ ਕਿ ਅੱਗੇ ਨਹੀਂ ਵਧਣ ਦੇਗਾ। ਉਸ ਤੋਂ ਬਾਅਦ ਇੱਥੇ ਤਲਖੀ ਵੀ ਹੋਈ ਆ ਆਪਸ ਵਿੱਚ, ਕਿਤੇ ਨਾ ਕਿਤੇ ਤਕਰਾਰਬਾਜ਼ੀ ਤੇ ਅੱਗੇ ਵਧੇ ਨੇ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ 'ਚ ਮੌਜੂਦ ਆ ਇੱਥੇ, ਤੇ ਅੱਗੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਿੱਥੇ ਪੁਲਿਸ ਪ੍ਰਸ਼ਾਸਨ ਰੋਕ ਰਿਹਾ ਨੌਜਵਾਨਾਂ ਨੂੰ ਕਿ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ, ਪਰ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਸੰਗਰੂਰ ਜਾਵਾਂਗੇ, ਸੰਗਰੂਰ 'ਚ ਐਂਟਰ ਹੋਵਾਂਗੇ। ਦੀਆਂ ਸੰਗਰੂਰ ਸਿੰਘੂ ਬਾਰਡਰ, ਟਿਕਰੀ ਬਾਰਡਰ ਵਰਗਾ ਮਾਹੌਲ ਬਣ ਚੁੱਕਿਆ, ਯਾਨੀ ਕਿ ਦਿੱਲੀ ਵਰਗਾ ਮਾਹੌਲ ਬਣਿਆ। ਜਿਸ ਤਰ੍ਹਾਂ ਪੰਜਾਬ ਹਰਿਆਣੇ ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ ਦਿੱਲੀ ਗਏ ਸਨ, ਉਸੇ ਤਰ੍ਹਾਂ ਸੰਗਰੂਰ ਦੇ ਹਾਲਾਤ ਬਣ ਚੁੱਕੇ ਹਨ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਬਰਨਾਲਾ ਤੋਂ ਬਡਬਰ ਟੋਲ ਪਲਾਜ਼ੇ ਤੋਂ ਬਾਅਦ ਸੰਗਰੂਰ 'ਚ ਐਂਟਰੀ ਹੋ ਚੁੱਕੀ ਆ ਨੌਜਵਾਨਾਂ ਦੀ, ਕਿਸਾਨਾਂ ਦੀ, ਲੱਖੇ ਸਿਧਾਣੇ ਦੇ ਹੱਕ 'ਚ, ਭਾਨੇ ਸਿੱਧੂ ਦੇ ਹੱਕ 'ਚ। ਕਿਤੇ ਨਾ ਕਿਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਬੈਰੀਗੇਟਿੰਗ ਤੋੜ ਦਿੱਤੀ ਹੈ ਨੌਜਵਾਨਾਂ ਨੇ।
ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਟਿੱਪਰ ਵੀ ਲਾਏ ਗਏ। ਦੇਖੋ ਦੇਖੋ ਕਿਸ ਤਰ੍ਹਾਂ ਨੌਜਵਾਨ ਕਿਸਾਨ ਆਗੂ ਕਿਵੇਂ ਅੱਗੇ ਵਧ ਰਹੇ ਨੇ ਕਿ ਸੰਗਰੂਰ 'ਚ ਐਂਟਰੀ ਮਾਰਾਂਗੇ। ਬੈਰੀਗੇਡ ਤੋੜ ਦਿੱਤੇ ਹਨ ਕਿਸਾਨਾਂ ਨੇ, ਨੌਜਵਾਨ ਨੇ ਵੱਡੀ ਗਿਣਤੀ 'ਚ। ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਨੌਜਵਾਨ ਸੰਗਰੂਰ ਦੇ ਵਿੱਚ ਐਂਟਰ ਹੋ ਚੁੱਕੇ ਹਨ। ਤਸਵੀਰਾਂ ਸੰਗਰੂਰ ਦੀਆਂ, ਸੰਗਰੂਰ ਸਿੰਘੂ ਬਾਰਡਰ, ਟਿੱਕਰੀ ਬਾਰਡਰ, ਦਿੱਲੀ ਵਰਗਾ ਮਾਹੌਲ ਬਣ ਚੁੱਕਿਆ। ਸੋ ਤਸਵੀਰਾਂ ਦੇਖੋ ਕਿ ਸ੍ਰੀ ਮਸਤੂਆਣਾ ਸਾਹਿਬ ਦੇ ਨਜ਼ਦੀਕ ਪੁਲਿਸ ਪ੍ਰਸ਼ਾਸਨ ਨੇ ਵੱਡੀ ਬੈਰੀਕੇਡ, ਟਿੱਪਰ ਲਾਏ, ਟਰਾਲੀ ਕਿਸ ਤਰੀਕੇ ਨਾਲ ਅੱਗੇ ਆ ਰਹੀ ਆ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਕਰੀਬ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਨੇ ਕਹਿ ਰਹੇ ਨੇ ਕਿ ਸੰਗਰੂਰ ਐਂਟਰ ਹੋਵਾਂਗੇ ਅਤੇ ਪੁਲਿਸ ਪ੍ਰਸ਼ਾਸਨ ਬੈਰੀਗੇਟਿੰਗ ਲਾ ਰਹੀ ਆ ਤੇ ਬੈਰੀਗੇਟਿੰਗ ਤੋੜੇ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਨਜ਼ਦੀਕ ਹਾਲਾਤ ਬਣੇ ਨੇ ਦਿੱਲੀ ਦਿੱਲੀ ਜਿਸ ਤਰ੍ਹਾਂ ਐਂਟਰ ਹੋਏ ਕਿਸਾਨ ਜਦੋਂ ਖੇਤੀ ਕਾਨੂੰਨ ਰੱਦ ਕਰਵਾਉਣੇ ਸਨ, ਉਸੇ ਤਰ੍ਹਾਂ ਦਾ ਮਾਹੌਲ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕਰਦੇ ਨੇ, ਐਲਾਨ ਕੀਤਾ ਸੀ। ਕਿਸ ਤਰ੍ਹਾਂ ਦੇਖੋ ਤਸਵੀਰਾਂ ਕਿ ਬੈਰੀਗੇਡ ਪੁਲਿਸ ਅੱਗੇ ਕਰ ਰਹੀ ਆ, ਪਰ ਬੈਰੀਗੇਡ ਤੋੜ ਕੇ ਅੱਗੇ ਵਧ ਰਹੇ ਨੇ, ਸਾਈਡ ਤੇ ਕਰਕੇ ਅੱਗੇ ਵਧ ਰਹੇ ਨੇ। ਸੋ ਜਿਹੜੇ ਡਿਵਾਈਡਰ ਨੇ, ਡਿਵਾਈਡਰਾਂ ਤੇ ਟਰੈਕਟਰ ਚਾੜ੍ਹ ਦਿੱਤੇ ਨੇ ਨੌਜਵਾਨਾਂ ਨੇ, ਕਿਸਾਨਾਂ ਨੇ। ਦੇਖੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਸੰਗਰੂਰ ਦੀਆਂ, ਸੰਗਰੂਰ ਦੀਆਂ। ਬਰਨਾਲਾ ਤੋਂ ਸੰਗਰੂਰ ਹਾਈਵੇ ਵੱਲ ਆ ਰਹੇ ਨੇ ਨੌਜਵਾਨ, ਆ ਰਹੇ ਨੇ ਕਿਸਾਨ। ਸੋ ਪੁਲਿਸ ਨਾਲ ਧੱਕਾ ਮੁੱਕੀ ਵੀ ਹੋ ਰਹੀ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਜਿਹੜੇ ਨੌਜਵਾਨ ਨੇ ਉਹ ਅੱਗੇ ਵਧ ਰਹੇ ਨੇ। ਤਸਵੀਰਾਂ ਦੇਖੋ ਕਿ ਲਾਠੀ ਚਾਰਜ ਵੀ ਹੋ ਰਿਹਾ ਸਾਹਮਣੇ ਸਾਹਮਣੇ। ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰ ਰਿਹਾ ਕਿ ਸੰਗਰੂਰ ਚ ਐਂਟਰ ਨਹੀਂ ਹੋਣਾ। ਨੌਜਵਾਨਾਂ ਨਾਲ ਤਲਖੀ ਹੋਈ ਆ, ਤਲਖੀ ਹੋਈ ਆ। ਤਸਵੀਰਾਂ ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਨਜ਼ਦੀਕ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਨੌਜਵਾਨ ਕਹਿ ਰਹੇ ਨੇ ਕਿ ਐਂਟਰੀ ਕਰਨੀ ਆ, ਅਸੀਂ ਸੰਗਰੂਰ ਚ ਜਾਵਾਂਗੇ, ਪ੍ਰਦਰਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ। ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਅੱਗੇ ਵਧ ਰਹੇ ਨੇ। ਬੈਰੀਗੇਟ ਸਾਈਡ ਤੇ ਕਰਕੇ ਟਰੈਕਟਰ ਟਰਾਲੀਆਂ ਆਪਣੀਆਂ ਸੰਗਰੂਰ 'ਚ ਐਂਟਰੀ ਕਰ ਕਰ ਰਹੇ ਨੇ ਨੌਜਵਾਨ। ਨੌਜਵਾਨ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਬੜਬਰ ਟੋਲ ਪਲਾਜ਼ਾ ਨੂੰ ਪਹਿਲਾਂ ਕ੍ਰਾਸ ਕੀਤਾ, ਉਸ ਤੋਂ ਬਾਅਦ ਸ੍ਰੀ ਮਸਤੂਆਣਾ ਸਾਹਿਬ ਦੇ ਬਿਲਕੁਲ ਕਰੀਬ ਪੁਲਿਸ ਪ੍ਰਸ਼ਾਸਨ ਨੇ ਬੈਰੀਗੇਡਿੰਗ ਕੀਤੀ ਹੋਈ ਸੀ ਅਤੇ ਉਹ ਬੈਰੀਗੇਟਿੰਗ ਨੂੰ ਸਾਈਡ ਤੇ ਕਰਕੇ ਅੱਗੇ ਸੰਗਰੂਰ 'ਚ ਐਂਟਰੀ ਦੀ ਕੋਸ਼ਿਸ਼ ਕਰ ਰਹੇ ਨੇ, ਐਂਟਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਸੰਗਰੂਰ ਦੀਆਂ ਦਿਖਾਈ ਨੇ। ਪਲ ਪਲ ਦੀ ਅਪਡੇਟ ਜਾਣਨ ਲਈ Central Punjab TV ਨਾਲ ਜੁੜੇ ਰਹੋ।